ਉੱਚੇ ਦੀ ਅਮਾਨਤ ਤੇ ਉੱਥੇ ਹੀ ਇਹ ਜਿਹੜਾ ਇਹ ਰੱਖਿਆ ਜਾਂਦਾ ਤੇ ਉਹਨਾਂ ਚਿਰ ਸੰਸਕਾਰ ਨਹੀਂ ਕਰਨਾ ਮੇਰਾ ਜਿੰਨਾ ਚਿਰ ਸਾਡੀਆਂ ਮੰਗਾ ਨਹੀਂ ਬਣੀਆਂ ਜਾਂਦੀਆਂ ਸਰਕਾਰ ਦੇ ਨਾਲ ਕੋਈ ਫੈਸਲਾ ਨਹੀਂ ਹੁੰਦਾ ਅਸੀਂ ਇਨਸਾਫ ਲਈ ਮੈਂ ਲੋਕ ਕਸਾਣਾ ਵਜੋਂ ਜਿਹੜਾ ਬਹੁਤ ਸਾਲਾਂ ਤੋਂ ਚੱਲ ਰਿਹਾ ਉਹਨਾਂ ਤੇ ਮੇਰੀ ਨਿੱਜੀ ਜੜੜੀਆਂ ਉਹ ਵਰਚਿਤ ਹੋ ਰਹੀਆਂ ਨੇ ਬੰਦ ਕਰ ਫਾਲਸੋਫੀ ਮੈਂ ਚੋਚੇ ਦੀ ਅਮਨ ਤੇ ਉਥੇ ਹੀ ਇਹ ਜਿਹੜਾ ਇਹ ਰੱਖਿਆ ਜਾਵੇ ਤੇ ਉਹਨਾਂ ਚੋਂ ਸੰਸਕਾਰ ਨਹੀਂ ਕਰਨਾ ਮੇਰਾ ਜਨਾਂ ਚਰ ਸਾਡੀਆਂ ਵਾਂਗਾਂ ਨਹੀਂ ਬਣੀਆਂ ਜਾਂਦੀਆਂ ਸਰਕਾਰ ਦੇ ਨਾਲ ਕੋਈ ਪੈਸਾ ਨਹੀਂ ਹੁੰਦਾ ਅਸੀਂ ਇਨਸਾਫ ਨਹੀਂ ਨੰਦ ਰੋਕਸਾ ਦਾ ਜਿਹੜਾ ਬਹੁਤ ਸਾਲਾਂ ਤੋਂ ਚੱਲ ਰਿਹਾ ਉਹਨਾਂ ਚੋਂ ਮੇਰੀ ਮਿੰਟਕ ਜਿਹੜੀ ਆ ਉੱਚੇ ਤੇਰੇ ਨਹੀਂ ਤੇ ਮਾਈਕਸ ਮਰ ਫਲਸਰ ਮਾਈਕ ਉੱਚੇ ਦੀ ਮਾਨ ਤੇ ਉੱਥੇ ਹੀ ਇਹ ਜਿਹੜਾ ਇਹ ਰੱਖਿਆ ਜਾਵੇ ਤੇ ਉਹਨਾਂ ਚਿਰ ਸੰਸਕਾਰ ਨਹੀਂ ਕਰਨਾ ਮੇਰਾ ਜਿੰਨਾ ਚਿਰ ਸਾਡੀਆਂ ਵੰਗਾ ਨਹੀਂ ਬਣੀਆਂ ਜਾਂਦੀਆਂ ਸਰਕਾਰ ਦੇ ਨਾਲ ਕੋਈ ਫੈਸਲਾ ਨਹੀਂ ਹੁੰਦਾ ਅਸੀਂ ਇਨਸਾਫ ਮੰਗਦੇ ਨਰਵ ਕਿਸਾਨਾਂ ਵਜ਼ੁਰਾਂ ਜਿਹੜਾ ਵੋਟਾਂ ਲੱਗਦੀਆਂ ਮਰੀ ਜਿੱਤਕ ਜੇ ਜੜੀਆਂ ਤੋਂ ਹੋਰ ਚਤੇ ਰਹਿੰਦੇ ਨੇ ਉਹ ਵਾਹ ਕਿਸੇ ਤੋਂ ਕਲਚਰ ਹੋਰ ਮਾਈ ਉੱਚੇ ਦੀ ਮੰਨ ਤੇ ਉੱਥੇ ਹੀ ਇਹ ਜਿਹੜਾ ਇਹ ਰੱਖਿਆ ਜਾਵੇ ਇਹ ਉਹਨਾਂ ਚਿਰ ਸੰਸਕਾਰ ਨਹੀਂ ਕਰਨਾ ਮੇਰਾ ਜਿੰਨਾ ਚਿਰ ਸਾਡੀਆਂ ਮੰਗਾ ਨਹੀਂ ਬਣੀਆਂ ਜਾਂਦੀਆਂ ਸਰਕਾਰ ਦੇ ਨਾਲ ਕੋਈ ਫੈਸਲਾ ਨਹੀਂ ਹੁੰਦਾ ਅਸੀਂ ਇਹਨੂੰ ਸਾਫ਼ ਨਹੀਂ ਨਾ ਉਹ ਕਸਾਣਾ ਵਜੋਂ ਜਿਹੜਾ ਬਹੁਤ ਅੰਨਕਾ ਚੱਲ ਰਿਹਾ ਉਹ ਲੱਗ ਮੇਰੀ ਵਿਕਤ ਪਧੀ ਜਿਹੜੀ ਉਹ ਬਹੁਤ ਚਿੱਤੇ ਰਹਿਣ ਸੋ ਵਾਹੀ ਇਸ ਨੂੰ ਦਾ ਫਲਸਫਾ ਉਹ ਵਾਹੀ ਉੱਚੀ ਅਮਨ ਤੇ ਉੱਥੇ ਹੀ ਇਹ ਜਿਹੜਾ ਇਹ ਰੱਖਿਆ ਜਾਂਦਾ ਤੇ ਉਹਨਾਂ ਚ ਸੰਸਕਾਰ ਨਹੀਂ ਕਰਨਾ ਮੇਰਾ ਜਿੰਨਾ ਚਿਰ ਸਾਡੀਆਂ ਮੰਗਾ ਨਹੀਂ ਬਣੀਆਂ ਜਾਂਦੀਆਂ ਸਰਕਾਰ ਦੇ ਨਾਲ ਕੋਈ ਪੈਸਾ ਨਹੀਂ ਹੁੰਦਾ ਅਸੀਂ ਇਨਸਾਫ ਨਹੀਂ ਨਾ ਲੋਕਾਂ ਦਾ ਮਜ਼ਦੂਰਾ ਜਿਹੜਾ ਬਹੁਤ ਅੱਗੇ ਚੱਲ ਰਿਹਾ ਉਹਨਾਂ ਤੇ ਮੇਰੀ ਮਦਦ ਕਦੇ ਜੜੀ ਉਹ ਬਹੁਤ ਚਿੱਟੇ ਰਹਿੰਦੇ ਸੋ ਬਾਕੀ ਸਭ ਤੋਂ ਪਹਿਲਾਂ ਉਹ ਚੇਦੀ